ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਜਿੱਥੇ ਡੋਰ ਬਣਦੀ ਹੈ ਉਹਨਾਂ ਬੰਦਿਆਂ ਨੂੰ ਬੰਦ ਕਰੇ।
ਬਿਲਕੁਲ।
ਇਸ ਕਰਕੇ ਮਾਪਿਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਨੂੰ ਇਹ ਡੋਰ ਨਾ ਲੈਣ ਦਿਓ। ਔਰ ਸਰਕਾਰ ਨੂੰ ਵੀ ਕਹਿੰਦੇ ਆ ਵੀ ਉਹ ਸਾਰੇ ਟੱਬਰ ਦੇ ਪਰਚਾ ਦਰਜ ਕਰੋ, ਸਿੱਧੀ ਜਿਹੀ ਗੱਲ ਆਪਣੀ ਤਾਂ।
ਇੱਕ ਕਹਿੰਦਾ ਤੁਸੀਂ ਸੰਦੇਸ਼ ਦਿਓ ਕਿ ਅਸੀਂ ਇਹ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੇਸ਼ ਵਾਸੀਆਂ ਨੂੰ, ਚੜ੍ਹਦਾ ਪੰਜਾਬ ਵੱਲੋਂ ਸਾਰੇ ਪੰਜਾਬੀਆਂ ਨੂੰ, ਦੇਸ਼ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ। ਸਾਡੇ ਨਾਲ ਅੱਜ ਹੈਗੇ ਆ ਚੜ੍ਹਦਾ ਪੰਜਾਬ ਤੋਂ ਮੁੱਖ ਸੰਪਾਦਕ ਅਜੇ ਸ਼ਰਮਾ ਜੀ। ਦੂਜੀ ਗੱਲ ਕਰਾਂਗੇ, ਲੋਹੜੀ ਆ ਗਈ ਹੈ ਤੁਹਾਨੂੰ ਸਾਰੇ ਸਾਹਮਣੇ ਅਜੇ ਸ਼ਰਮਾ ਜੀ।
ਬਿਲਕੁਲ ਬਿਲਕੁਲ।
ਲੋਹੜੀ ਦੇ ਉੱਤੇ ਚਾਈਨਾ ਡੋਰ ਬਹੁਤ ਘਾਤਕ ਰੋਲ ਅਦਾ ਕਰ ਰਹੀ ਹੈ। ਉਹਦੇ ਪਿੱਛੇ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਚੜ੍ਹਦਾ ਪੰਜਾਬ ਵੱਲੋਂ ਕਿ ਇੱਕ ਤਾਂ ਬੱਚਿਆਂ ਨੂੰ ਹੈ, ਬੱਚਿਓ ਕਿਸੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਕਰੋ। ਤੁਸੀਂ ਡੋਰ ਲੈ ਕੇ ਆਉਂਦੇ ਹੋ, ਦੂਜੀ ਡੋਰ ਲੈ ਲਓ, ਚਾਈਨਾ ਨਾ ਲਓ, ਠੀਕ ਹੈ ਨਾ, ਧਾਗੇ ਵਾਲੀ ਡੋਰ ਲੈ ਲਓ, ਕੋਈ ਡੋਰ ਲੈ ਲਓ ਜਿਹਦੇ ਨਾਲ ਜਿਹੜਾ ਕਿ ਨੁਕਸਾਨ ਨਾ ਹੋਵੇ।
ਧਾਗੇ ਵਾਲੀ ਡੋਰ ਲੈ ਲਓ, ਜੋ ਪੁਰਾਣਾ ਹੈਗਾ।
ਕੱਲ੍ਹ ਨੂੰ ਤੁਹਾਡੇ ਕਿਤੇ ਗਲੇ 'ਤੇ ਲੱਗ ਗਈ, ਤੁਸੀਂ ਆਪ ਡੋਰ ਲੈ ਕੇ ਆਏ ਹੋ, ਤੁਸੀਂ ਡੋਰ ਲੈ ਕੇ ਚੜ੍ਹਾ ਕੇ ਗੁੱਡਾ ਛੱਡ ਦਿੱਤਾ, ਪਤੰਗ ਛੱਡ ਦਿੱਤਾ, ਅਤੇ ਤੁਸੀਂ ਸ਼ਾਮ ਨੂੰ ਕਿਤੇ ਜਾਂ ਦੁਪਹਿਰ ਨੂੰ ਉਸੇ ਟਾਈਮ ਹੀ ਜਾਂ ਬਾਜ਼ਾਰ ਸਮਾਨ ਲੈਣ ਜਾਂਦੇ ਹੋ, ਜਾਂ ਤੁਹਾਡੀ ਮੰਮੀ ਪਾਪਾ ਤੁਹਾਨੂੰ ਭੇਜ ਦਿੰਦੇ ਆ ਕੋਈ ਚੀਜ਼ ਲੈਣ ਵਾਸਤੇ, ਤੁਸੀਂ ਐਕਟਿਵਾ ਮੋਟਰਸਾਈਕਲ 'ਤੇ ਬਾਈਕ 'ਤੇ ਜਾ ਰਹੇ ਹੋ ਆਪਣੀ, ਅਤੇ ਤੁਹਾਡੇ ਗਲੇ ਨੂੰ ਲੱਗ ਜਾਵੇ ਤਾਂ ਇਹ ਇਹ ਤੋਂ ਬੁਰਾ ਮੇਰਾ ਖਿਆਲ ਤਾਂ ਵੀ ਕੋਈ ਮਾਹੌਲ ਨਹੀਂ ਹੋ ਸਕਦਾ।
ਬਿਲਕੁਲ। ਦੋ ਤਿੰਨ ਮਹੀਨੇ ਹੋ ਗਏ, ਆਏ ਦਿਨ ਕੋਈ ਨਾ ਕੋਈ ਤੁਸੀਂ ਖ- ਤੁਸੀਂ ਵੀ ਖਬਰ ਸੁਣਦੇ ਹੋ, ਦੇਖਦੇ ਹੋ ਕਿ ਕਿਸੇ ਦਾ ਗਲ ਵੱਢਿਆ ਗਿਆ, ਕਿਸੇ ਦਾ ਹੱਥ ਵੱਢਿਆ ਗਿਆ।
ਹੂੰ
ਇਹਦੇ 'ਚ ਜ਼ਰੂਰੀ ਨਹੀਂ ਹੁੰਦਾ ਕਿ ਮੰਨ ਲਓ ਆਪਾਂ ਸੋਚੀਏ ਕਿ ਉਹਦਾ ਕਸੂਰ ਆ, ਕਸੂਰ ਆਪਣਾ ਵੀ ਹੋ ਸਕਦਾ। ਇਸ ਕਰਕੇ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ।
ਕਸੂਰ ਉਹਦਾ ਕਸੂਰ ਕਸੂਰ ਤਾਂ ਆਪਣਾ ਸਭ ਤੋਂ ਪਹਿਲਾਂ ਆਪਾਂ ਕਿਉਂ ਲੈ ਕੇ ਆਉਂਦੇ ਹਾਂ ਆਪਣੇ, ਜਦੋਂ ਵੀ ਕੋਈ ਕੰਮ ਕਿਸੇ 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 ਬੇਹੱਦ ਮੰਦੀ ਘਟਨਾ ਨੂੰ ਖਤਮ ਕਰਨਾ ਹੋਵੇ ਤਾਂ ਆਪਣੇ ਘਰ ਤੋਂ ਸ਼ੁਰੂਆਤ ਕਰੀਏ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਪਹਿਲਾਂ ਆਪਣੀ ਡੋਰ ਨਾ ਲੈ ਕੇ ਆਈਏ, ਲੋਕਾਂ ਨੂੰ ਆਪਾਂ ਸੁਚੇਤ ਕਰੀਏ। ਦੂਜੀ ਗੱਲ ਇਹ ਮਾਪਿਆਂ ਨੂੰ ਵੀ ਅਪੀਲ ਹੈਗੀ ਆ ਕਿ ਮਾਪੇ ਵੀ ਆਪਣੇ ਬੱਚਿਆਂ ਦਾ ਖਿਆਲ ਰੱਖਣ। ਜਦੋਂ ਡਰੋਨ ਉੱਪਰ ਆ ਜਾਊਗੀ ਪੁਲਿਸ ਦੀ, ਫਿਰ ਤੁਸੀਂ ਭੱਜੇ ਫਿਰੋਗੇ, ਉਹਦਾ ਫਾਇਦਾ ਕੀ?
ਇਹ
ਪਰਚਾ ਤਾਂ ਸਰਕਾਰ ਨੇ ਕੀਤਾ, ਸਰਕਾਰ ਨੇ ਸਖਤ ਕਾਨੂੰਨ ਬਣਾਇਆ, ਹੋਰ ਮੈਂ ਕਹਿੰਦਾ ਇਹ ਹੋਰ ਸਖਤ ਹੋਣਾ ਚਾਹੀਦਾ ਕਿ ਸਾਰੇ ਟੱਬਰ ਨੂੰ ਜਿਸ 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 ਪਰਿਵਾਰ ਦੇ ਵਿੱਚੋਂ ਫੜੀ ਜਾਂਦੀ ਹੈ ਇਹ ਡੋਰ, ਪਹਿਲੀ ਗੱਲ ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਜਿੱਥੇ ਡੋਰ ਬਣਦੀ ਹੈ ਉਹਨਾਂ ਬੰਦਿਆਂ ਨੂੰ ਬੰਦ ਕਰੇ।
ਬਿਲਕੁਲ ਬਿਲਕੁਲ।
ਜਿੱਥੋਂ ਬਣਦੀ ਹੈ, ਜਦੋਂ ਉੱਥੋਂ ਬਣੂਗੀ ਨਹੀਂ ਤਾਂ ਉਹ ਬੱਚੇ ਕਿੱਦਾਂ ਕਿੱਦਾਂ ਖਰੀਦਣਗੇ?
ਇਹ
ਚਲੋ ਜੇ ਜੋ ਉੱਥੇ ਤੱਕ ਸਰਕਾਰ ਆਪਣਾ ਸਰਕਾਰ ਕਰ ਸਕਦੀ, ਕੋਈ ਕੀ ਨਹੀਂ ਕਰ ਸਕਦੀ, ਇੱਥੇ ਇੱਥੇ ਇੰਡੀਆ 'ਚ ਹੀ ਬਣਦੀ ਹੈ ਇਹ।
ਨਹੀਂ, ਇਹ ਇਹ ਕੋਈ ਇਹ ਤਾਂ ਹੈ ਨਹੀਂ ਗਾ ਕਿ ਇਹ ਪਹਿਲੀ ਵਾਰ ਇਸ ਇਸ ਸਾਲ ਹੋ ਰਿਹਾ।
ਹਾਂ, ਚਾਰ ਪੰਜ ਸਾਲ ਛੇ ਸਾਲ ਮੇਰੇ ਖਿਆਲ ਹੋ ਗਏ ਇਸ ਗੱਲ ਨੂੰ ਕਿ ਹਰ ਵਾਰੀ ਇਹ ਰੌਲਾ ਪੈਂਦਾ ਵੀ ਲਓ ਜੀ ਚਾਈਨਾ ਡੋਰ ਬੰਦ ਹੋਣੀ ਚਾਹੀਦੀ, ਚਾਈਨਾ ਡੋਰ ਬੰਦ।
ਤੇ ਘੱਟੋ ਘੱਟ ਤੁਸੀਂ ਵੀ ਸੈਣੀ ਸਾਹਿਬ ਇਹਦੇ 'ਚ ਆਪਾਂ
ਹਰ ਵਾਰੀ ਬੰਦੇ ਜ਼ਖਮੀ ਹੁੰਦੇ ਆ, ਹਰ ਵਾਰੀ ਕਈ ਬੰਦੇ ਕਈ ਮੌਤਾਂ ਹੁੰਦੀਆਂ ਨੇ।
ਨਹੀਂ
ਇਸ ਕਰਕੇ ਮਾਪਿਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਨੂੰ ਇਹ ਡੋਰ ਨਾ ਲੈਣ ਦਿਓ। ਔਰ ਸਰਕਾਰ ਨੂੰ ਵੀ ਕਹਿੰਦੇ ਆ ਵੀ ਉਹ ਸਾਰੇ ਟੱਬਰ ਦੇ ਪਰਚਾ ਦਰਜ ਕਰੋ, ਸਿੱਧੀ ਜਿਹੀ ਗੱਲ ਆਪਣੀ ਤਾਂ।
ਸਰਕਾਰ ਵੀ ਇਹ ਸਣੀ ਸਾਹਿਬ, ਇਹ ਵੀ ਇੱਕ ਚੀਜ਼ ਦੇਖੋ, ਨਾਮ ਚਾਈਨਾ ਡੋਰ ਆ ਹਨਾ ਜੀ, ਪਰ ਬਣਦੀ ਤਾਂ ਇੰਡੀਆ ਦੇ ਵਿੱਚ ਹੀ ਹੈ ਨਾ ਜੀ ਇਹ।
ਜੀ
ਇਹ
ਜੀ ਚਾਹੇ ਬਾਹਰ ਹੀ ਬਣਦੀ ਹੋਵੇ, ਚਾਹੇ ਮੰਨ ਲਓ ਪਾਕਿਸਤਾਨ ਬਣਦੀ ਹੋਵੇ, ਚਲੋ ਪਾਕਿਸਤਾਨ ਕਿੱਦਾਂ ਆ ਗਈ ਉਰੇ, ਮੰਨ ਲਓ ਅੰਮ੍ਰਿਤਸਰ ਬਣਦੀ ਹੈ, ਅੰਮ੍ਰਿਤਸਰ ਕਿੱਦਾਂ ਆ ਗਈ ਲੁਧਿਆਣੇ, ਮੰਨ ਲਓ ਬਰੇਲੀ ਬਣਦੀ ਹੈ, ਮੰਨ ਲਓ ਕਿਤੇ ਹੋਰ ਬਣਦੀ ਹੈ, ਦੇਸ਼ ਦੇ ਕਿਸੇ ਕੋਨੇ 'ਚ ਵੀ ਬਣਦੀ ਹੈ।
ਹਾਂ ਬਿਲਕੁਲ, ਹਾਂ ਇਹ ਬਿਲਕੁਲ,
ਉਹ ਨਹੀਂ ਗੱਲ ਹੈਗੀ, ਗੱਲ ਤਾਂ ਹੈਗੀ ਆ ਵੀ ਤੈਨੂੰ ਰੋਕੋ, ਕਿੱਦਾਂ ਰੋਕ ਸਕਦੀ ਸਰਕਾਰ, ਕਿੱਦਾਂ ਨਹੀਂ ਰੋਕ ਸਕਦੀ?
ਹਾਂ ਇਹ ਇਹ ਉਹੀ ਫਿਰ ਉਹੀ ਮੈਂ ਦੁਬਾਰਾ
ਗੌਰਮੈਂਟ ਦਾ ਮਤਲਬ ਮਿੰਟ ਮਿੰਟ ਦਾ ਗੌਰ ਕਰਨਾ ਹੈ, ਮਿੰਟ ਮਿੰਟ ਦਾ ਗੌਰ ਤੁਸੀਂ ਕਰ ਨਹੀਂ ਰਹੇ।
ਮੈਂ
ਇਹ ਸਰਕਾਰ ਨੂੰ ਆਪਣੀਆਂ ਵੋਟਾਂ ਤੋਂ ਵਿਹਲ ਨਹੀਂ ਹੁੰਦਾ ਸੀਗਾ।
ਮੈਂ ਉਹੀ ਫਿਰ ਦੁਬਾਰਾ ਗੱਲ ਉਹੀ ਕਰ ਰਿਹਾ ਕਿ ਇਹ ਤਾਂ ਨਹੀਂ ਹੈਗਾ ਕਿ ਆਪਾਂ ਇਸ ਸਾਲ ਹੋ ਰਿਹਾ ਹਨਾ ਜੀ, ਇਹ ਸੱਤ ਅੱਠ ਸਾਲ ਹੋ ਗਏ।
ਬਿਲਕੁਲ।
ਇਹ ਕੀ ਇੱਕ ਇੱਕ ਤਾਂ ਚਿੱਟਾ ਕਹਿੰਦਾ, ਚਿੱਟਾ ਵੀ ਖਤਮ ਨਹੀਂ ਹੋ ਪਾਇਆ ਤੇ ਉਹ ਇੱਕ ਅਲੱਗ ਚੀਜ਼ ਹੈਗੀ।
ਚਲੋ ਚਿੱਟਾ
ਇਹ ਜਿਹੜਾ ਹੁਣ ਚਾਈਨਾ ਡੋਰ ਆ, ਇਹ ਸਾਫ਼ ਪਤਾ ਵਾ ਜੀ, ਇਹ ਆਪਾਂ ਜੇ ਆਏਗੀ ਨਹੀਂ ਤੇ ਵਿਕੇਗੀ ਨਹੀਂ।
ਵਿਕੇਗੀ ਨਹੀਂ ਤੇ ਕੋਈ ਕੋਈ ਪ੍ਰੋਬਲਮ ਪ੍ਰੋਬਲਮ ਨਹੀਂ ਆ ਕਿਸੇ ਦੀ।
ਹਾਂ ਬੱਚਿਆਂ, ਹਾਂ ਬੱਚ
ਅੱਜ ਤੋਂ ਪਿੱਛੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਪਤੰਗ ਉਡਾਉਂਦੇ ਸੀਗੇ, ਸਾਡੇ ਪਤੰਗ ਬਹੁਤ ਹੁੰਦੇ ਸੀਗੇ।
ਧਾਗੇ ਡੋਰ ਉਡਾਉਂਦੇ ਸੀ।
ਉਹ ਇਹ 'ਚ ਕੀ ਕੀ ਖਾਸੀਅਤ ਹੈ?
ਹਾਂ
ਐਵੇਂ ਹੀ ਮੇਰਾ ਮਤਲਬ ਚਾਈਨਾ ਡੋਰ ਲਿਆ ਕੇ ਰੱਖਤੀ ਹੈਂ ਨਾ। ਜਦੋਂ ਪਹਿਲੀ ਗੱਲ ਜਦੋਂ ਇਹ ਆਈ ਸੀ ਉਦੋਂ ਚੈੱਕ ਕਰਨਾ ਚਾਹੀਦਾ ਸਰਕਾਰ ਨੂੰ ਵੀ ਭਾਈ ਇਹ ਅਸੀਂ ਇਹਦੀ ਪਾਬੰਦੀ ਲਾਉਣੀ ਹੈ ਜਾਂ ਇਹਨੂੰ ਲੈ ਕੇ ਆਉਣਾ ਆਪਣੇ ਇੰਡੀਆ ਦੇ ਵਿੱਚ।
ਇਹ
ਜੇ ਮੰਨ ਲਓ ਬਾਹਰੋਂ ਹੀ ਆਈ ਹੈ, ਚਾਈਨਾ ਚਾਈਨਾ ਤੋਂ ਹੀ ਆਈ ਹੈ ਸ਼ਾਇਦ ਕਿ ਨਹੀਂ ਆਈ, ਪਤਾ ਨਹੀਂ ਚਾਈਨਾ ਕਿੱਥੋਂ ਆਈ ਹੈ, ਪਤਾ ਨਹੀਂ ਕਿੱਥੋਂ ਆਈ।
ਹਾਂ ਇਹ
ਬਿਹਤਰੀ ਇਹੀ ਹੈ, ਸਾਰਿਆਂ ਨੂੰ ਅਪੀਲ ਹੈ ਮੁੜ ਕੇ ਬੱਚਿਆਂ ਨੂੰ ਵੀ, ਮਾਪਿਆਂ ਨੂੰ ਵੀ, ਭਾਈ ਖਿਆਲ ਰੱਖੋ, ਕਿਸੇ ਦਾ ਬੱਚਾ, ਕਿਸੇ ਦੀ ਦਾ ਮੁੰਡਾ ਬਾਜ਼ਾਰ ਜਾ ਰਿਹਾ, ਉਹਦੇ ਕੋਈ ਬੰਦਾ ਜਾ ਰਿਹਾ, ਕੋਈ ਮੇਰੇ ਵਰਗਾ ਬੰਦਾ ਜਾ ਰਿਹਾ, ਮੇਰੇ ਵਰਗਾ ਦੇਖਦਾ ਘਾਟਾ ਜਾਂ ਜੋ ਵੀ ਹੈ ਬਜ਼ੁਰਗ ਬੰਦਿਆਂ ਨੂੰ, ਉਹ ਕਿਤੇ ਉਲਝ ਜਾਂਦੇ ਨੇ ਵਿੱਚ, ਤਾਂ ਕਿੱਥੇ ਕਿਸੇ ਕਿੱਥੇ ਸੁਣਵਾਈ ਹੈ, ਕੀ ਹੈ ਹੈਂ ਮੌਤ ਜਿਹਦੇ ਘਰ ਮੌਤ ਹੁੰਦੀ ਆ ਉਹਨੂੰ ਦੇਖੋ ਬੇਟੇ ਜਾ ਕੇ।
ਬਿਲਕੁਲ ਜੀ, ਰੋਜ਼ ਕੋਈ ਨਾ ਕੋਈ ਵਾਰਦਾਤ ਆ ਰਹੀ।
ਬੱਚਾ ਪਾਰਟੀਆਂ ਨੂੰ ਵੀ ਅਪੀਲ ਹੈ ਸਾਰਿਆਂ ਨੂੰ ਵੀ ਭਾਈ ਜਿਹਦੇ ਘਰ ਡੈਥ ਹੁੰਦੀ ਹੈ ਕਿਸੇ ਬੱਚੇ ਦੀ, ਨੌਜਵਾਨ ਬੱਚੇ ਦੀ, ਗਿਆਰਾਂ ਬਾਰਾਂ ਸਾਲ, ਤੇਰਾਂ ਸਾਲ, ਪੰਦਰਾਂ ਸਾਲ, ਅਠਾਰਾਂ ਸਾਲ ਦਾ ਬੱਚਾ ਜੇ ਮਰ ਜਾਂਦਾ ਤਾਂ ਉਹਦੇ ਘਰ ਦੇਖੋ ਕਿੱਦਾਂ ਵੈਣ ਪੈਂਦੇ ਆ, ਉਹ ਵੈਣਾਂ ਨੂੰ ਖਿਆਲ ਰੱਖੋ। ਇਸ ਕਰਕੇ ਸਾਡੀ ਤਾਂ ਇਹੀ ਅਪੀਲ ਹੈ। ਇਹ ਤੋਂ ਇਲਾਵਾ ਆਪਾਂ ਸ਼ਰਮਾ ਜੀ ਜਿਵੇਂ ਦੇਸ਼ ਦਾ, ਚਲੋ ਦੇਸ਼ ਦਾ ਤਾਂ ਬਾਅਦ 'ਚ ਗੱਲ ਕਰਦੇ ਹਾਂ, ਪਹਿਲੀ ਗੱਲ ਇਹ ਕਰਦੇ ਹਾਂ ਕਿ ਹੁਣ ਸਰਕਾਰ ਨੂੰ ਵੀ ਚਾਹੀਦਾ ਕਿ ਭਾਈ ਸਾਢੇ ਤਿੰਨ ਸਾਲ ਹੋ ਗਏ,
ਸਾਢੇ ਤਿੰਨ ਸਾਲ ਹੋ ਗਏ ਕਰੀਬ, ਹਾਂ
ਤਿੰਨ ਸਾਢੇ ਤਿੰਨ ਸਾਲ ਹੋ ਚੱਲੇ ਆ, ਅਤੇ ਇਹ ਅਗਲੇ ਅਗਲੇ ਮਹੀਨੇ, ਅਗਲੇ ਸਾਲ ਮੰਨ ਲਓ ਆਹ ਜਨਵਰੀ ਵੀ ਚੱਲਦਾ ਪਿਆ, ਸਤਾਈ ਦੇ ਵਿੱਚ ਚੋਣਾਂ ਨੇ, ਸਤਾਈ ਦੇ ਜਨਵਰੀ ਚੋਣਾਂ, ਫਰਵਰੀ ਚੋਣਾਂ ਨੇ, ਅਤੇ ਇਹਨਾਂ ਨੇ ਛੱਬੀ ਦੇ ਜੂਨ ਜੁਲਾਈ ਦੇ ਰੌਲਾ ਪਾਉਣਾ ਸ਼ੁਰੂ, ਲਓ ਜੀ ਹੁਣ ਤਾਂ ਅਗਲੀ ਸਰਕਾਰ ਆਊਗੀ, ਅਗਲੀ ਸਰਕਾਰ ਕੰਮ ਕਰੂਗੀ।
ਡੇਢ ਸਾਲ
ਠੀਕ ਹੈ, ਹੁਣ ਤਿੰਨ ਸਾਲ ਆਹ ਲੰਘ ਗਏ, ਸਾਲ ਰਹਿ ਗਿਆ ਇਹਨਾਂ ਦਾ।
ਬਿਲਕੁਲ,
ਸਾਲ ਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਚਲੋ ਬੜਾ ਨਹੀਂ ਅਸੀਂ ਕਹਿੰਦੇ ਵੀ ਚੱਲ ਕੁਛ ਨਹੀਂ, ਵੀ ਭਾਈ ਜਿਹੜੇ ਕੰਮ ਕਰਦੇ ਪਏ ਹੋ ਕੋਈ ਕੰਮ ਐਸਾ ਕਰ ਜਾਓ ਜਿਹਦੇ ਨਾਲ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ।
ਤਾਂ ਕਿ ਪੰਜਾਬ ਵਾਸੀਆਂ ਨੂੰ ਕੋਈ ਸੰਦੇਸ਼ ਤਾਂ ਦਿਓ ਕਿ ਤੁਸੀਂ ਆਹ ਕੰਮ ਵਧੀਆ ਕਰ ਰਹੇ ਹੋ।
ਜੇ ਐਨ ਓ ਸੀ ਵਾਲਾ ਪੰਗਾ ਆਇਆ, ਰਜਿਸਟਰੀ ਵਾਲਾ ਪੰਗਾ ਆਇਆ, ਤਾਂ ਐਨ ਓ ਸੀ ਵਾਲਾ ਮਸਲਾ ਹੱਲ ਹੋ ਗਿਆ।
ਉਹ ਵੀ ਚਲ ਉਹ ਵੀ ਬਕ ਹੱਲ ਹੀ ਮੰਨ ਲਓ ਹੱਲ ਹੋ ਗਿਆ, ਬਸ ਉਹੀ ਗੱਲ ਆਈ ਸਾਨੀ ਸਾਹਿਬ, ਹੁਣ ਡੇਢ ਸਾਲ ਰਹਿ ਗਿਆ, ਛੇ ਮਹੀਨੇ ਛੇ ਮਹੀਨੇ ਲੰਘ ਜਾਣੇ, ਛੇ ਮਹੀਨੇ ਤੋਂ ਬਾਅਦ ਜਿਹੜਾ ਲਾਸਟ ਵਾਲਾ ਸਾਲ ਆ, ਉਹ ਫਿਰ ਇਲੈਕਸ਼ਨਾਂ ਦੇ ਵਿੱਚ ਲੱਗ ਜਾਣਾ।
ਹੂੰ ਪਤਾ ਲੱਗ ਜਾਣਾ ਵੀ ਇਹਨਾਂ ਨੇ ਜਿਹੜੀ ਐਨ ਓ ਸੀ ਬੰਦ ਕਰਤੀ ਕਿ ਨਹੀਂ ਕਰਤੀ। ਆਪਾਂ ਐਨ ਓ ਸੀ ਗੱਲ ਪਿਛਲੀ ਪਿਛਲੀ ਵੀਡੀਓ ਕੀਤੀ ਸੀਗੀ, ਐਨ ਓ ਸੀ ਵੀ ਹੋ ਗਿਆ ਆਇਆ ਸੀਗਾ ਜੀ, ਐਨ ਓ ਸੀ ਬਿਲਕੁਲ ਬੰਦ ਕਰਤੀ ਆ ਅਸੀਂ।
ਐਨ ਓ ਸੀ ਐਨ ਓ ਸੀ ਦੇ ਵਿੱਚ ਰਾਹਤ ਦਿੱਤੀ ਆ ਕੁਛ ਉਹਨਾਂ ਨੇ।
ਹਾਂ, ਰਾਹਤ ਦਿੱਤੀ ਹੈ ਨਾ, ਚਲੋ ਇਹ ਵੀ ਇੰਨਾ ਇੰਨਾ ਹੀ ਬਹੁਤ ਹੈ, ਠੀਕ ਹੈ। ਇਹ ਤੋਂ ਇਲਾਵਾ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਆ ਲੋਕਾਂ ਨਾਲ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਆ, ਉਹਨਾਂ ਨੂੰ ਪੂਰਾ ਪੂਰਾ ਕਰੋ, ਤਾਂ ਹੀ ਤੁਸੀਂ ਅੱਗੇ ਨੂੰ ਆ ਸਕਦੇ ਹੋ। ਨਹੀਂ ਤਾਂ ਫਿਰ ਲੋਕਾਂ ਨੇ ਤਾਂ ਮਾਂਜ ਹੀ ਦੇਣਾ। ਉਹ ਕਹਿੰਦੇ ਨੇ ਬਾਟੇ ਵਾਂਗੂ ਮਾਂਜਤਾ ਜੀ। ਤੇ ਜਿਵੇਂ ਤੁਹਾਨੂੰ ਲਿਆਂਦਾ ਸਰਕਾਰ ਸਰਕਾਰ ਦੇ ਵਿੱਚ, ਜਿਵੇਂ ਆਮ ਆਦਮੀ ਪਾਰਟੀ ਨੂੰ ਕਿਤੇ ਨਹੀਂ ਸੀਗਾ ਕਿ ਇੰਨੀਆਂ ਵੋਟਾਂ ਮਿਲ ਜਾਣਗੀਆਂ, ਇੰਨੀਆਂ ਸੀਟਾਂ ਮਿਲ ਜਾਣਗੀਆਂ, ਬਾਨਵੇਂ ਸੀਟਾਂ ਤੁਹਾਨੂੰ ਦੇ ਕੇ ਸਰਕਾਰ ਲੋਕਾਂ ਨੇ ਬਣਾਈ ਹੈ। ਅਤੇ ਸਾਡੀ ਵੀ ਇਹ, ਅਸੀਂ ਕੋਈ ਬੜਾ ਖਿਲਾਫ ਨਹੀਂ ਬੋਲ ਰਹੇ। ਖਿਲਾਫ ਮਤਲਬ ਇਹ ਹੁੰਦਾ ਵੀ ਪੱਤਰਕਾਰ ਨਾਲ ਬੋਲਣਾ ਹੀ ਹੈ, ਪਰ ਪਰ ਫਿਰ ਵੀ ਅਸੀਂ ਕਹਿੰਦੇ ਨਹੀਂ, ਚਲੋ ਜਿੰਨਾ ਕੁ ਹੈ।
ਬਿਲਕੁਲ ਲੋਕ
ਕਿਉਂਕਿ ਮੈਂ ਇੱਕ ਹੋਰ ਤੁਹਾਨੂੰ ਦੱਸ ਦਿਆਂ, ਮੈਂ ਸਰਕਾਰ ਤੋਂ ਬਿਨਾਂ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਬਈ ਇਹ ਮਤ ਸੋਚੋ ਕਿ ਸਰਕਾਰਾਂ ਨੇ ਤੁਹਾਨੂੰ ਕੁਛ ਕਰ ਦੇਣਾ। ਮੇਰੇ ਅੱਖੀਂ ਦੇਖਿਆ, ਕਾਂਗਰਸੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਆ ਗਈ, ਬੀਜੇਪੀ ਸਰਕਾਰ ਸੈਂਟਰ 'ਚ ਦੇਖ ਲਈ, ਹੁਣ ਆਮ ਆਦਮੀ ਪਾਰਟੀ ਵੀ ਆ ਗਈ, ਆਮ ਆਦਮੀ ਪਾਰਟੀ ਦਿੱਲੀ 'ਚ ਵੀ ਦੇਖ ਲਈ। ਮਸਲਾ ਕੀ ਹੈ, ਇਹਨਾਂ ਲੋਕਾਂ ਨੇ ਜਿੰਨੇ ਵੀ ਐਮ ਐਲ ਏ ਬਣਦੇ ਆ, ਜਿੰਨੇ ਵੀ ਵੱਡੇ ਪ- ਮੰਤਰੀ ਬਣ ਜਾਂਦੇ ਨੇ, ਜਿਹੜੇ ਪ੍ਰਧਾਨ ਮੰਤਰੀ ਬਣੇ, ਇਹਨਾਂ ਨੇ ਆਪਣਾ ਹੀ ਸਿਸਟਮ ਫਿੱਟ ਕਰਨਾ ਹੁੰਦਾ, ਆਪਣੇ ਪਰਿਵਾਰ ਨੂੰ, ਆਪਣੇ ਉਹਨੂੰ ਸਾਰਿਆਂ ਨੇ ਰਹਿਣਾ ਹੁੰਦਾ। ਲੋਕਾਂ ਨੇ ਤਾਂ ਉਹੀ ਕਮਾ ਕੇ ਖਾਣਾ, ਲੋਕਾਂ ਨੇ ਕਮਾ ਕੇ ਖਾਣਾ।
ਉਹ ਤਾਂ ਹੀ ਹੈ ਜੀ।
ਇਸ ਕਰਕੇ ਆਪਾਂ ਕਿਤੇ ਦੁਸ਼ਮਣੀਆਂ ਪਾਲਣ ਪਾਲਣ ਨਾਲੋਂ ਕਿਸੇ ਨਾਲ ਵੋਟਾਂ ਵੇਲੇ ਵੋਟਾਂ ਲੰਘ ਗਈਆਂ, ਮੁੜ ਕੇ ਫਿਰ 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 ਵੀ ਭਰਾ ਦੇ ਭਰਾ ਦੇ ਦਿੰਦੇ ਆ। ਇਹ ਤੋਂ ਬਿਹਤਰੀ ਇਹੀ ਹੈ ਕਿ ਸਾਫ਼ ਸੁਥਰੀ ਸਰਕਾਰ ਚੁਣ ਦਿਓ ਔਰ ਆਪਣਾ ਕੰਮ ਆਪ ਕਰੋ। ਇਹਨਾਂ ਸਰਕਾਰਾਂ ਨੇ ਕੁਝ ਨਹੀਂ ਦੇਣਾ, ਬਸ ਆਹ ਦੋ ਕਿਲੋ ਪੰਜ ਕਿਲੋ ਕਣਕ ਦੇ ਦਿੱਤੀ, ਦੋ ਕਿਲੋ ਆਟਾ ਦੇ ਦਿੱਤਾ, ਦੋ ਕਿਲੋ ਦਾਲ ਦੇ ਦਿੱਤੀ, ਦਿੱਤੀ ਕਿ ਨਹੀਂ ਦਿੱਤੀ ਮੈਨੂੰ ਤਾਂ ਪਤਾ ਨਹੀਂ ਹੈਗਾ।
ਦਰਅਸਲ ਉਹਨਾਂ ਤੋਂ ਵਧੀਆ ਚਾਹੀਦਾ ਨੌਕਰੀਆਂ, ਰੋਜ਼ਗਾਰ।
ਲੇਕਿਨ ਨੌਕਰੀਆਂ, ਹੁਣ ਜੇ ਬੇਰੁਜ਼ਗਾਰੀ ਫੰਡਾ ਤਾਂ ਉਹ ਹੈ ਨਾ ਵੀ ਜੇ ਆਪਾਂ ਕਰੀਏ ਵੀ ਬੇਰੁਜ਼ਗਾਰੀ ਦੀ ਮਿਟਾਓ ਜੀ, ਸਰਕਾਰ ਕੋਲੇ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਬੈਠ ਕੇ ਨਿੱਠ ਕੇ ਇਹ ਗੱਲ ਕਰੇ ਵੀ ਲਓ ਜੀ ਅੱਜ ਆਪਾਂ ਹੁਣ ਆਹ ਕੰਮ ਕਰਨੇ ਆ, ਠੀਕ ਹੈ। ਉਹ ਕੰਮ ਕਰਦੇ ਵੋਟਾਂ ਦਾ ਧਰਾਣੇ ਪਈਆਂ ਨੇ, ਹਰ ਹਰ ਛੇ ਮਹੀਨੇ ਵੋਟ ਆ ਜਾਂਦੀ ਹੈ, ਹਰ ਛੇ ਮਹੀਨੇ। ਪਹਿਲਾਂ ਸੈਂਟਰ ਦੀਆਂ ਵੋਟਾਂ ਆ ਗਈਆਂ, ਪ੍ਰਧਾਨ ਮੰਤਰੀ ਚੁਣੋ ਜੀ, ਉਹ ਚੁਣ ਲਿਆ ਜੀ, ਜਿਮਨੀ ਚੋਣਾਂ ਆ ਗਈਆਂ ਜੀ, ਜਿਮਨੀ ਚੋਣਾਂ ਆ ਗਈਆਂ, ਹੁਣ ਆਹ ਦਿੱਲੀ ਦੀ ਚੋਣ ਆ ਗਈ, ਫਿਰ ਅੱਗੇ ਬਿਹਾਰ ਦੀ ਚੋਣ ਆ ਜਾਣੀ ਹੈ।
ਹੂੰ
ਮਸਲਾ ਇਹ ਹੈ ਵੀ ਇਹਨਾਂ ਕੋਲ ਤਾਂ ਆਪਣਾ ਵੋਟਾਂ ਤੋਂ ਬਿਨਾਂ ਟਾਈਮ ਨਹੀਂ ਹੈਗਾ। ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਅਸੀਂ ਵੀ ਭਾਈ ਆਪਣੀ ਕਮਾਈ ਆਪ ਕਰੋ ਔਰ ਆਪਣੀ ਨੇਕ ਨੀਤੀ ਨਾਲ ਕਮਾਈ ਕਰੋ, ਇਮਾਨਦਾਰੀ ਦੀ ਕਮਾਈ ਕਰੋ, ਆਪਣਾ ਕੰਮ ਆਪ ਕਰੋ, ਤਾਂ ਹੀ ਤੁਸੀਂ ਕਾਮਯਾਬ ਹੋ। ਸਰਕਾਰਾਂ ਨੇ ਕੋਈ ਨਹੀਂ ਕਰਨਾ ਹੈਗਾ, ਸਿੱਧੀ ਜਿਹੀ ਗੱਲ, ਪੰਜਾਬੀ ਗੱਲ। ਆਪਾਂ ਖਿਲਾਫ ਬੋਲਣ ਦੀ ਬਜਾਏ ਤਾਂ ਮੈਂ ਗੱਲ ਕਰਦਾ ਵੀ ਆਪਾਂ ਸਰਕਾਰਾਂ ਨੇ ਕੁਝ ਨਹੀਂ ਕਰਨਾ, ਤੁਹਾਨੂੰ ਆਪਣੀ ਰੋਟੀ ਆਪ ਹੀ ਕਮਾਉਣੀ ਪੈਣੀ ਹੈ, ਸਿੱਧੀ ਜਿਹੀ ਗੱਲ ਆ।
ਹਾਂ, ਨਹੀਂ ਨਹੀਂ ਲੋੜ ਨਹੀਂ,
ਅੱਜ ਲਈ ਮੇਰੇ ਹਿਸਾਬ ਨਾਲ ਇੰਨਾ ਹੀ ਬਹੁਤ ਹੈ ਅਤੇ ਬਾਕੀ ਗੱਲਾਂ ਫਿਰ ਕਦੇ ਕਰਾਂਗੇ।
ਨਹੀਂ ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇੱਕ ਵਾਰੀ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ।
ਸਾਡਾ ਸਾਡਾ ਇਹੀ ਮੈਸੇਜ ਆ ਬੱਚਿਆਂ ਨੂੰ, ਵੱਡਿਆਂ ਨੂੰ ਕਿ ਇਸ ਵਾਰ ਜਿਹੜੀ ਲੋਹੜੀ ਆ, ਹਰ ਵਾਰ ਅਸੀਂ ਇਹੀ ਕਹੀਦਾ, ਇਸ ਵਾਰ ਪਲੀਜ਼ ਸਾਡੇ ਕਹਿਣ ਤੇ ਜਾਂ ਮੰਨ ਲਓ ਕਿ ਆਲੇ ਦੁਆਲੇ ਜਿਨ੍ਹਾਂ ਦੇ ਜਿਨ੍ਹਾਂ ਦੇ ਮੰਨ ਲਓ ਰੋਜ਼ ਤੁਸੀਂ ਦੇਖਦੇ ਹੋ ਗਲਾ ਵੱਢਿਆ ਗਿਆ, ਹੱਥ ਵੱਢਿਆ ਗਿਆ, ਫਿਰ ਮੈਂ ਕਹਿ ਰਿਹਾ ਹਾਂ, ਤਾਂ ਫਿਰ ਉਹੀ ਕਹਿ ਰਿਹਾ ਕਿ ਚਾਈਨਾ ਡੋਰ ਨੂੰ ਬੰਦ ਕਰੋ।
ਤੇ ਹਾਂ, ਜਿਹੜਾ ਜ਼ਰੂਰੀ ਮੈਸੇਜ ਇਹੀ ਆ। ਫੇਸਬੁੱਕ ਭਰੀ ਪਈ ਹੈ, YouTube ਭਰੀ ਪਈ ਹੈ।
ਤੁਸੀਂ ਬੰਦ ਕਰੋਗੇ ਆਪ ਹੀ ਆਣਾ ਬੰਦ ਹੋਏਗਾ। ਇਹਨਾਂ ਨੇ ਚਲੋ ਸਰਕਾਰਾਂ ਚਾਹੇ ਪੰਜਾਬ ਦੀ ਚਾਹੇ ਸੈਂਟਰ ਦੀ, ਇਹਨਾਂ ਨੇ ਡੋਰ ਬੰਨੀ ਵਿਕਣੀ ਚਾਹੇ ਬੰਦ ਨਹੀਂ ਕਰਾ ਸਕਦੇ, ਪਰ ਤੁਸੀਂ ਤਾਂ ਉਡਾਣਾ ਬੰਦ ਕਰ ਦਿਓ।
ਹਾਂ
ਤੁਹਾਡੇ ਉਡਾਣ ਬੰਦ ਹੋਣ ਦੇ ਨਾਲ ਹੀ ਇਹ ਇਹ ਇਹਨਾਂ ਇਹਨਾਂ ਨੂੰ ਇੱਕ ਕਹਿੰਦਾ ਤੁਸੀਂ ਸੰਦੇਸ਼ ਦਿਓ ਕਿ ਅਸੀਂ ਇਹ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਵਾਂਗੇ।
ਬਿਲਕੁਲ, ਜਦੋਂ ਘਰੋਂ ਕੰਮ ਸ਼ੁਰੂ ਹੋ ਗਿਆ ਫਿਰ ਆਪੇ ਖਤਮ ਹੋ ਗਈ। ਬਹੁਤ ਬਹੁਤ ਧੰਨਵਾਦ।